ਇਧਰ ਰੇਤਾ ਭਰ ਕੇ ਮਾਰ ਦਿਓ, ਰੇਤਾ ਭਰ ਕੇ, ਰੇਤਾ ਭਰੋ ਰੇਤਾ। ਤੂੰ ਆ ਫੜ ਲਾ ਬਾਲਟੀ, ਰੇਤਾ ਭਰ ਦੇ, ਰੇਤਾ ਭਰ ਕੇ ਮਾਰ ਦਿਓ। ਬੰਦੇ ਤੇ ਰਹਿੰਦੇ ਜੀ, ਪਤਾ ਨਹੀਂ ਐਕਸੀਡੈਂਟ ਵਾਲੀਆਂ ਗੱਡੀਆਂ ਸੀ ਦੋਵੇਂ। ਉਹ ਮੁੰਡੇ ਆਏ ਹੋਏ ਆ ਜੀ, ਮੈਨੂੰ ਲੱਗਦਾ ਉਹ ਕੱਪੜੇ ਉਹਨਾਂ ਦੇ। ਇਹ ਦੋਵੇਂ ਐਕਸੀਡੈਂਟ ਵਾਲੀਆਂ ਗੱਡੀਆਂ ਸੀ।
ਮੇਰਾ ਨਾਮ ਚਰਨਜੀਤ ਹੈ ਜੀ, ਪਿੰਡ ਸਰਦੁੱਲਾਪੁਰਾ। ਸਰ, ਕੁਝ ਦਿਨ ਪਹਿਲਾਂ ਨਾ ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ ਤੇ ਇਹ ਪਲਾਟ ਆਪਣੇ ਇੱਥੇ ਮੁੰਡੇ ਸਰਵਣ ਫਰੈਂਡਸ ਕਾਰ ਵਾਲੇ ਦੇ ਨੂੰ ਕੋਈ ਹੈਗਾ ਸੀ ਤੇ ਅੱਜ ਸਾਨੂੰ ਫੋਨ ਆਇਆ ਵੀ ਕੋਈ ਅਚਾਨਕ ਅੱਗ ਲੱਗ ਗਈ ਤੁਹਾਡੀ ਗੱਡੀ ਨੂੰ। ਹੁਣ ਅਸੀਂ ਆ ਕੇ ਦੇਖਿਆ ਤਾਂ ਆਉਂਦਿਆਂ ਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਖੜੀਆਂ ਸੀ ਤੇ ਅੱਗ ਬੁਝਾਉਂਦੇ ਪਏ ਸੀ, ਪਰ ਇਹ ਨਹੀਂ ਪਤਾ ਵੀ ਅੱਗ ਲੱਗੀ ਕਿੱਦਾਂ ਜੀ, ਹੁਣ ਇਹ ਨਹੀਂ ਪਤਾ ਹੈਗਾ ਜੀ।
ਦੋ ਗੱਡੀਆਂ ਦੋਵੇਂ ਐਕਸੀਡੈਂਟਲ ਸੀ ਇੱਥੇ?
ਹਾਂਜੀ, ਮੇਰੀ ਐਕਸੀਡੈਂਟਲ ਸੀ, ਉਹ ਵੀ ਐਕਸੀਡੈਂਟਲ ਹੀ ਜੀ।
ਹਾਂ।
ਹਾਂਜੀ, ਇਹਦੇ ਅੰਡਰ ਦਾ ਕਲੇਮ ਸੀ ਜੀ, ਕਲੇਮ ਚਲੋ ਲੈਣਾ ਸੀ ਇਹਦਾ, ਅਜੇ ਉੱਥੇ ਦਿੱਤਾ ਪਿਆ ਜੀ।
ਤੇ ਇਹ ਜਿਹੜੀ ਅੱਗ ਲੱਗਣ ਦਾ ਕੋਈ ਕਾਰਨ ਹੋ ਸਕਦਾ?
ਨਹੀਂ ਜੀ, ਸਾਨੂੰ ਨਹੀਂ ਪਤਾ ਇਹ ਬਾਰੇ, ਤਾਂ ਪੁਲਿਸ ਹੀ ਤਫਤੀਸ਼ ਕਰੂਗੀ ਜੀ।
ਕੋਈ ਬੈਟਰੀ ਤੋਂ ਅੱਗ ਪਈ ਹੈ ਜਾਂ ਕੋਈ?
ਨਹੀਂ, ਗੱਡੀਆਂ ਬੰਦ ਖੜੀਆਂ ਜੀ।
ਅੱਛਾ ਜੀ।
ਗੱਡੀਆਂ ਬੰਦ, ਐਕਸੀਡੈਂਟ ਸੀ ਜੀ।
ਕਿੰਨੇ ਚਿਰ ਤੋਂ ਇੱਥੇ ਖੜੀਆਂ ਗੱਡੀਆਂ?
ਇਹ ਮੇਰੇ ਵਾਲੀ ਗੱਡੀ ਤੇ 18 ਤਰੀਕ ਤੋਂ ਖੜੀ, 18/3 ਤੋਂ ਜੀ।
ਅੱਛਾ ਜੀ। ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹੀ ਕਰਦੇ ਆ ਵੀ ਜੋ ਸਾਡਾ ਨੁਕਸਾਨ ਹੋਇਆ ਸਾਡੀ ਭਰਪਾਈ ਕਰੀ ਜਾਵੇ।
ਮੇਰਾ ਨਾਮ ਪਵਨਦੀਪ ਸਿੰਘ, ਮੈਂ ਫਾਇਰ ਡਰਾਈਵਰ ਹਾਂ ਤੇ ਸਾਨੂੰ ਸੂਚਨਾ ਮਿਲੀ ਸੀ ਕਿ ਇੱਥੇ ਐਕਸੀਡੈਂਟ ਗੱਡੀਆਂ ਖੜੀਆਂ ਅਰਬਨ ਸਟੇਟ ਦੇ ਵਿੱਚ ਤੇ ਉਹਨਾਂ ਨੂੰ ਅੱਗ ਲੱਗ ਚੁੱਕੀ ਸੀਗੀ ਤੇ ਅਸੀਂ ਮੌਕੇ 'ਤੇ ਪਹੁੰਚ ਗਏ ਤੇ ਅੱਗ ਤੇ ਕਾਬੂ ਪਾ ਲਿਆ ਜੀ, ਅੱਗ ਬੁਝਾ ਚੁੱਕੇ ਹਾਂ ਤੇ ਸਾਡੀਆਂ ਅਸੀਂ ਤਿੰਨ ਗੱਡੀਆਂ ਫਾਇਰ ਮੰਗਾ ਕੇ ਤੇ ਅੱਗ ਤੇ ਕਾਬੂ ਪਾ ਲਿਆ। ਹੁਣ ਇਸ ਟਾਈਮ ਅੱਗ ਓਕੇ ਆ ਜੀ।
ਗੱਡੀਆਂ ਕਿੰਨੇ ਡੈਮੇਜ ਹੋ ਚੁੱਕੀਆਂ ਨੇ?
ਗੱਡੀਆਂ ਤਾਂ ਬਿਲਕੁਲ ਸੁਆਹ ਹੋ ਚੁੱਕੀਆਂ ਜੀ, ਇਸ ਟਾਈਮ ਬਾਡੀ ਬਚੀ ਆ ਹੁਣ ਬਾਕੀ।
ਕੋਈ ਅੱਗ ਲੱਗਣ ਦਾ ਕਾਰਨ ਸਪਸ਼ਟ ਹੋ ਪਾਇਆ ਕਿ ਨਹੀਂ?
ਅੱਗ ਲੱਗਣ ਦਾ ਕਾਰਨ ਇਹ ਕਹਿੰਦੇ ਆ ਜੀ, ਮਤਲਬ ਕਿ ਬੈਟਰੀ ਤੋਂ ਕੋਈ ਸਪਾਰਕ ਸਪੂਰਕ ਹੋਇਆ, ਬਾਕੀ ਹੁਣ ਪੱਕਾ ਨਹੀਂ ਆਪਾਂ ਨੂੰ ਪਤਾ ਲੱਗਾ।
ਤੇ ਦੱਸਦੇ ਕਿ ਕੂੜੇ ਤੋਂ ਵੀ ਅੱਗ ਭੜਕੀ ਹੈ ਤੇ ਕੂੜੇ ਨੂੰ ਅੱਗ ਲੱਗੀ ਸੀ।
ਨਹੀਂ, ਇਹ ਨਹੀਂ ਪਤਾ ਜੀ ਆਪਾਂ ਨੂੰ, ਆਪਣੇ ਆਉਣ ਤੋਂ ਪਹਿਲਾਂ ਇੱਥੇ ਅੱਗ ਨਹੀਂ ਸੀ ਕੋਈ ਵੀ, ਗੱਡੀਆਂ ਨੂੰ ਅੱਗ ਲੱਗੀ ਹੋਈ ਸੀ ਬਸ।
ਉਹ ਪਰਾਂ ਨਹੀਂ ਪਾਰਕ ਨੂੰ?
ਨਹੀਂ ਨਹੀਂ, ਕਿਤੇ ਨਹੀਂ ਅੱਗ।
ਕਿਤੇ ਨਹੀਂ ਹੈਗੀ?
ਨਹੀਂ, ਕੱਲੀਆਂ ਗੱਡੀਆਂ ਨੂੰ ਅੱਗ ਹੀ ਸਾਡੇ ਆਉਂਦੇ।
ਉਹ ਪੱਲੇ।
ਇੱਥੇ ਪਤਾ ਲੱਗਿਆ ਜੀ ਵੀ ਦੋ ਕਾਰਾਂ ਨੂੰ ਆਪਣੇ ਆਪ ਕੋਈ ਅੱਗ ਲੱਗਣ ਦਾ ਮਸਲਾ ਸਾਹਮਣੇ ਆਇਆ ਵਾ, ਜਿਸ ਸੰਬੰਧੀ ਵੈਰੀਫਾਈ ਕਰ ਰਹੇ ਹਾਂ ਜੀ ਵੀ ਗਰਮੀ ਵੀ ਬਹੁਤ ਜ਼ਿਆਦੀ ਹੈ, ਕੀ ਕਾਰਨ ਵਾ ਉਹਨਾਂ ਦਾ ਪਤਾ ਲੱਗ ਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਲੱਗਦਾ ਕਿ ਕੂੜੇ ਤੋਂ ਅੱਗ ਲੱਗੀ ਹੈ ਜਾਂ ਕਿੱਦਾਂ ਜੀ?
ਚੈੱਕ ਕਰ ਲਾਂਗੇ ਜੀ, ਜਿਹੜੇ ਜਿਸ ਤਰੀਕੇ ਦੇ ਹੋਏਗਾ ਉਸ ਤਰੀਕੇ ਕਾਰਵਾਈ ਕਰਾਂਗੇ।
ਦੋ ਗੱਡੀਆਂ ਨੇ ਐਕਸੀਡੈਂਟ ਦੱਸੀਆਂ ਜਾ ਰਹੀਆਂ ਜੀ, ਕਿੱਥੇ ਖੜੀਆਂ ਇੱਥੇ?
ਇਹ ਪਤਾ ਨਹੀਂ ਜੀ, ਇਹ ਹੁਣ ਜਿਹੜੇ ਮਾਲਕ ਆ ਉਹ ਦੱਸਣਗੇ ਵੀ ਐਕਸੀਡੈਂਟਲ ਸੀ ਕਿ ਕੀ ਸੀ।
ਹੁਣ ਕੀ ਕਾਰਵਾਈ ਕੀ ਹੋ ਰਹੀ ਹੈ ਜੀ?
ਬਸ ਵੈਰੀਫਾਈ ਕਰਦੇ ਜੀ, ਕਰਕੇ ਜੋ ਸਾਹਮਣੇ ਆਏਗਾ ਤੱਥ ਵੇਖ ਲਾਂਗੇ।